5 ਮਿੰਟ 'ਚ MSP ਦੇਣ ਵਾਲੇ ਮੈਡਮ ਯਾਨੀ ਕਿ anmol gagan mann ਨੂੰ ਇੱਕ ਵੱਡਾ ਝਟਕਾ ਲੱਗਿਆ। ਝਟਕਾ ਵੀ ਉੱਥੋਂ ਜਿੱਥੋਂ ਉਹਨਾਂ ਨੇ ਪਹਿਲਾਂ ਅਸਤੀਫਾ ਦੇਣ ਦੀ ਕੋਸ਼ਿਸ਼ ਕੀਤੀ ਸੀਗੀ। ਜੀ ਹਾਂ, aam aadmi party ਵੱਲੋਂ anmol gagan mann ਨੂੰ ਵਿਧਾਨ ਸਭਾ ਦੀ ਕਮੇਟੀ ਕਨਵੈਨਸ਼ਨ ਅਤੇ ਰੈਫਰੈਂਸ ਕਮੇਟੀ ਦੇ ਵਿੱਚੋਂ ਹਟਾ ਦਿੱਤਾ ਗਿਆ ਤੇ ਇਹ ਵੱਡਾ ਝਟਕਾ anmol gagan mann ਲਈ ਸਾਬਿਤ ਹੋ ਰਿਹਾ ਹੈ, ਕਿਉਂਕਿ ਵੱਖ-ਵੱਖ ਜਗ੍ਹਾ ਤੇ ਗੱਲਾਂ ਚੱਲ ਰਹੀਆਂ ਨੇ ਕਿ anmol gagan mann ਨੇ ਸਭ ਤੋਂ ਪਹਿਲਾਂ ਜਦੋਂ ਅਸਤੀਫਾ ਦਿੱਤਾ ਸੀ aam aadmi party ਦੇ ਬਤੌਰ MLA ਤੋਂ, ਤਾਂ ਉਹਨਾਂ ਨੂੰ ਮਨਾ ਲਿਆ ਗਿਆ ਸੀ, ਪਰ ਹੁਣ ਦੁਬਾਰਾ ਤੋਂ aam aadmi party ਵੱਲੋਂ ਹੀ ਹੁਣ ਉਹਨਾਂ ਨੂੰ ਕਮੇਟੀ ਚੋਂ ਕੱਢ ਦਿੱਤਾ ਗਿਆ ਤੇ ਇਹ ਕਮੇਟੀ ਦੇ ਹੁਣ ਨਵੇਂ ਮੈਂਬਰ ਬਣ ਚੁੱਕੇ ਨੇ ਰਾਜਪੁਰਾ ਤੋਂ MLA Neena Mittal, ਤੇ ਮਹਿਲਾ ਵਿਧਾਇਕ ਨੂੰ ਇਸ ਕਮੇਟੀ ਦਾ ਹੁਣ ਮੈਂਬਰ ਬਣਾ ਦਿੱਤਾ ਗਿਆ। ਪਰ ਇਹ ਝਟਕਾ ਕਿਤੇ ਨਾ ਕਿਤੇ ਹੁਣ ਲੱਗਾ anmol gagan mann ਨੂੰ ਤੇ ਇਸ ਦੇ ਨਾਲ ਕਈ ਕਿਆਸਰਾਈਆਂ ਜੁੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਕਿ aam aadmi party ਦੇ ਬਤੌਰ MLA ਤੋਂ ਪਹਿਲਾਂ anmol gagan mann ਨੇ ਜਦੋਂ ਅਸਤੀਫਾ ਦਿੱਤਾ ਸੀ ਤਾਂ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਲਿਖਿਆ ਸੀ ਕਿ ਮੇਰਾ ਬਹੁਤ ਮਨ ਭਾਰੀ ਹੈ, ਤਾਂ ਇਸ ਕਰਕੇ ਮੈਨੂੰ ਇਹ ਇੱਥੋਂ ਦੀ ਅਸਤੀਫਾ ਦੇਣਾ ਪੈ ਰਿਹਾ। ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਲਗਾਤਾਰ ਖੂਬ ਟਰੋਲਿੰਗ ਹੋਈ aam aadmi party ਦੀ ਤੇ ਨਾਲ ਹੀ anmol gagan mann ਦੀ। ਪਾਸੇ anmol gagan mann ਦੀ ਕਿਤੇ ਨਾ ਕਿਤੇ ਕਹਿ ਸਕਦੇ ਹੋ ਕਿ ਲੋਕਾਂ ਨੇ ਵਡਿਆਈ ਵੀ ਕੀਤੀ ਕਿ ਹਾਂ, ਤੁਸੀਂ ਚਾਹੇ ਲੇਟ ਆਇਓ ਪਰ ਸਹੀ ਆਇਓ, ਕਿਉਂਕਿ anmol gagan mann ਵੱਲੋਂ ਵਿਧਾਨ ਸਭਾ ਦੇ ਵਿੱਚ ਆਪਣਾ ਇੱਕ ਬਿਆਨ ਦਿੱਤਾ ਗਿਆ ਸੀਗਾ ਕਿ ਜੇਕਰ ਅਸੀਂ ਜਾਂ ਮੈਂ ਆਪਣੇ 5 ਸਾਲਾਂ ਦੇ ਵਿੱਚ ਆਪਣਾ ਪੂਰਾ ਕੰਮ ਨਾ ਕਰ ਸਕੀ ਤਾਂ ਸਿਆਸਤ ਤੋਂ ਅਸਤੀਫਾ ਦੇ ਦੇਵਾਂਗੀ। ਪਰ ਉਹਨਾਂ ਨੇ ਅਸਤੀਫਾ ਦਿੱਤਾ, ਪਰ ਅਮਨ ਅਰੋੜਾ ਵੱਲੋਂ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਮਨਾ ਲਿਆ ਗਿਆ। ਪਰ ਹੁਣ ਜਿਹੜਾ ਹੈ ਕਿ ਹੁਣ aam aadmi party ਵੱਲੋਂ anmol gagan mann ਨੂੰ ਇੱਕ ਵੱਡਾ ਝਟਕਾ ਦੇ ਦਿੱਤਾ ਗਿਆ ਹੈ ਕਿ ਉਹਨਾਂ ਨੂੰ ਵਿਧਾਨ ਸਭਾ ਦੀ ਕਮੇਟੀ ਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਪਰ ਹਾਲ ਦੀ ਘੜੀ anmol gagan mann ਦਾ ਇਸ ਦੇ ਉੱਤੇ ਕੋਈ ਵੀ ਬਿਆਨ ਅਧਿਕਾਰਿਕ ਤੌਰ ਤੇ ਨਹੀਂ ਆਇਆ ਤੇ ਹੁਣ ਵੇਖਣਾ ਹੋਵੇਗਾ ਕਿ anmol gagan mann ਇਸ ਦੇ ਬਾਰੇ ਕੀ ਕੁਝ ਕਹਿੰਦੇ ਨੇ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।